ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਇੱਕ ਦਿਖਾਵਾਂਗੇ ਆਪਾਂ ਤੁਹਾਨੂੰ tharparkar ਤਾਜੀ ਸੂਈ, ਬਿਲਕੁਲ ਥਣ ਬਾ ਕਮਾਲ ਹੀ ਲੱਗਿਆ ਤੇ ਜੇਰ ਹੈਗੀ ਆ ਇਹਦੀ ਡੰਨ। ਤੇ ਇੱਕ ਹੈਗੀ ਆ ਡੱਬੀ ਵੱਛੀ, ਸਿੰਗ ਜ਼ਰੂਰ ਆ ਨਿੱਕਾ ਨਿੱਕਾ ਪਰ ਠੰਡੀ ਸੀਲ ਵਾਲੀ ਆ, ਤਾਜੀ ਸੂਈ ਆ ਤੇ ਜੇਰ ਉਹਦੀ ਵੀ ਡੰਨ ਆ। ਤੇ ਇੱਕ ਹੈਗੀ ਆ ਇਧਰਲੇ ਬੰਨੇ ਗੱਬਣ। ਤੇ ਬਾਕੀ ਜਿਹੜੀ ਆ HF ਆ ਨਾ, ਇਹਦਾ ਉਹੀ ਗੱਲ ਆ ਵੀ ਪੰਡ ਲੇਵੇ ਦੀ ਲਈ ਫਿਰਦੀ ਆ ਤੇ ਥਣ ਜਿਹੜਾ ਥਣ ਇਹਨੂੰ ਮੱਝਾਂ ਨਾਲ ਦਾ ਹੀ ਲੱਗਿਆ। ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾਵਾਂਗੇ ਤੇ ਸਾਰੀਆਂ ਦੀ ਡਿਟੇਲ ਬਾਈ ਨੂੰ ਪੁੱਛਾਂਗੇ। ਆ ਜਾ ਚਮਕੌਰ ਫਿਰ।
ਸਤਿ ਸ਼੍ਰੀ ਅਕਾਲ ਭਰਾ ਮੇਰਾ।
ਹੋਰ ਕਿਵੇਂ ਆ?
ਵਧੀਆ, ਪ੍ਰਮਾਤਮਾ ਦੀ ਕਿਰਪਾ ਭਰਾ ਮੇਰਾ।
ਚੜ੍ਹਦੀ ਕਲਾ?
ਚੜ੍ਹਦੀ ਕਲਾ, ਜਮਾ ਚੜ੍ਹਦੀ ਕਲਾ।
ਕਿਹੜੇ ਪਾਸਿਓਂ ਕਰੀਏ ਸ਼ੁਰੂ?
ਇੱਧਰਲੇ ਪਾਸੇ ਕਰ ਲਾ, ਥਾਰ ਪਰ ਨਸਲ ਨਸਲ ਵਾਸਤੇ ਖੜੇ ਇੱਕ ਮਿੰਟ ਨਾ ਠੰਡੀ ਠੁੰਡੀ ਦੀ ਦਿਖਾ ਦੇ ਭਰਾ ਨੂੰ। ਇਹਦਾ ਵਿੱਚ ਕਹਿੰਦੇ ਥਾਰ ਪਰ ਨਸਲ ਆਪਣੇ ਕੋਲ ਦੇਸੀ ਆਪਣੇ ਕੋਲੇ ਘਰੇ ਵੀ ਖੜੀ ਐ, ਜਮੀ ਡਿੱਟੋ ਕਾਪੀ ਆ ਬਾਈ।
ਠੀਕ ਆ ਗੱਲ।
ਵਿੱਚ ਬਾਹਲੇ ਬਾਈ ਕਹਿੰਦੇ ਮੈਨੂੰ ਉਹ ਗਾਂ ਦੇ ਦੇ ਯਾਰ, ਹੁਣ ਤਾਂ ਰੱਖੀ ਉਹਦਾ ਬਹੁਤ ਪਿਆਰਾ, ਜਮੀ ਡਿੱਟੋ ਕਾਪੀ ਆ ਇਹ।
ਠੀਕ, ਉਹਦੇ ਵਰਗੀ ਆ। ਸੂਆ ਕਿਹੜਾ ਚਮਕੌਰ ਇਹਦਾ?
ਸੂਆ ਵੀਰੇ ਦੂਜਾ ਗਾ, ਭਲੂਣ ਨੇ ਸਤਾਰਾਂ ਸੋਲਾਂ ਸਤਾਰਾਂ ਕਿਲੋ ਦੁੱਧ ਕੱਢਿਆ ਵੀਰੇ।
ਸੂਆ ਦੂਜਾ।
ਜਮਾ ਡੰਡੀ ਦੇਖੀ ਤੇਰਾ, ਲੈ ਜੋ ਨੀਵੀਂ ਪਾ ਕੇ ਖੜਿਆ ਨਹੀਂ, ਜਮਾ ਇੱਕ ਨੰਬਰ ਆ ਭਰਾ ਮੇਰਾ। ਉਹ ਨਹੀਂ ਹੈਗੀ ਟਾਂਡੀ ਲੱਤਾਂ ਮਾਰੀ ਜਾਊਗਾ ਐਂ।
ਠੀਕ ਆ ਗੱਲ।
ਲੈ ਲੈ
ਤੇ ਇੱਕ ਵਾਰੀ ਤੁਹਾਨੂੰ ਇਹਦੀ ਮੈਂ ਥਣ ਕੁਆਲਿਟੀ ਦਿਖਾ ਦੇਣਾ ਨੇੜੇ ਲਾ ਕੇ।
ਮੁੱਠੀ ਵਾਲਾ ਥਣ ਲੱਗਿਆ ਜਮਾ, ਬਿਲਕੁਲ ਮੁੱਠੀ ਵਾਲਾ ਜਮਾ।
ਮੱਝਾਂ ਨਾਲ ਦਾ ਹੀ ਥਣ ਲੱਗਿਆ ਤੇ ਲੱਗਿਆ ਵੀ ਫੁੱਲ ਗੈਪ ਤੇ ਆ।
ਹਾਂ ਜਮਾ ਪੂਰਾ। ਲੈ
ਸੂਈ ਕਦੋਂ ਚਮਕੌਰ ਰਹੀ ਆ?
ਵੇ ਤੜਕੇ ਸੂਈ ਐ, ਸਾਢੇ ਕੁ ਛੇ ਸੱਤ ਵਜੇ ਸੂਈ ਐ, ਕਿ ਦੋ ਡੂਢ ਘੰਟਾ ਬਾਅਦ ਜੇਰ ਮਾਰੀ ਪੱਟ ਕੇ ਨੇ।
ਠੀਕ ਹੈ। ਹਾਂ, ਜੇਰ ਇਹਦੀ ਡੰਨ ਆ, ਤਕਰੀਬਨ ਟੋਕਰਾ ਜੇਰ ਦੀ ਪਿਆ।
ਹਾਂ ਹਾਂ ਬਿਲਕੁਲ ਵੀਰੇ।
ਤੇ ਤੋਰਾਂਗੇ ਖੋਲ ਕੇ ਮਾੜਾ ਜਿਹਾ।
ਤੋਰ ਦਿੰਦੇ ਇੱਥੇ ਮਾੜੀ ਜਿਹੀ ਤਾਜ਼ੀ ਸੂਈ ਆ ਭਰਾ ਮੇਰਿਆ, ਬੱਚੇ ਥੋੜਾ ਘੱਟ ਗਿਆ, ਇੱਥੇ ਤੋਰ ਦੇ ਮਾੜੀ ਜਿਹੀ ਦਿਖਾ ਦੇ ਖੋਲ ਕੇ।
ਕੋਈ ਗੱਲ ਨਹੀਂ, ਅੰਦਰਲੇ ਬੰਨੀ ਦਿਖਾ ਦੇ ਤੋਰ ਕੇ।
ਅੰਦਰ ਅੰਦਰ ਦਿਖਾ, ਠੰਡਾ ਥੋੜੀ ਹਵਾ ਬਾਹਲੀ ਚੱਲਦੀ ਆ ਭਰਾ ਬੁਰੀ।
ਨਹੀਂ ਕੋਈ ਗੱਲ ਨਹੀਂ, ਦੇਸੀ ਥੋੜਾ ਕਰਦੀਆਂ ਜ਼ਰੂਰ ਹੁੰਦੀਆਂ ਬੱਚੇ ਦਾ। ਤੇ ਬਾਕੀ ਸਿੰਗੇ ਦੇ ਦਾਗੇ ਵੇ ਆ, ਆਰਡਰ ਕੁਆਲਿਟੀ ਬਾ ਕਮਾਲ ਹੀ ਆ।
ਹੂੰ ਬਿਲਕੁਲ ਕੋਈ ਨਹੀਂ ਆ ਵੀਰੇ।
ਥੱਲੇ ਤੋਂ ਆਰਡਰ ਦਾ ਸਾਈਜ਼ ਬਹੁਤ ਸੋਹਣਾ ਹੈ। ਜਿਹੜਾ ਥਣਾ ਦਾ ਗੈਪ ਆ ਬਾਈ, ਪਿਛਲੇ ਬੰਨਿਓ ਗੈਪ ਬਹੁਤ ਜ਼ਿਆਦਾ ਆ।
ਬੱਲਿਆ ਬਹੁਤ ਸੋਹਣੀ ਆ ਵੀਰੇ। ਦੁੱਧ ਵੀ ਕੱਢਿਆ ਥਾਰ ਪਰ ਦਾ ਵੀ ਸੋਲਾਂ ਸਤਾਰਾਂ ਕਿਲੋ, ਹੁਣ ਚਾਰ ਕਿਲੋ ਦੁੱਧ ਮੈਂ ਕੱਢਤਾ ਸੀ। ਉਹਦਾ ਆਪਣੀ ਵੀਡੀਓ ਬਣਾਉਣ ਦਾ ਇਰਾਦਾ ਹੈ ਨਹੀਂ ਸੀਗਾ।
ਠੀਕ ਹੈ ਗੱਲ।
ਚਲ ਮੇਰਾ ਭਰਾ ਕਹਿੰਦਾ ਬਣਾ ਲੈਣੇ ਆਪਣੇ ਹੁਣ ਕਾਹ ਗਾਂ ਖੜੋ ਸੂਪ ਯਾਰ।
ਠੀਕ ਹੈ ਜੀ, ਠੀਕ ਹੈ ਜੀ।
ਸੀਲ ਠੰਡੀ ਇੱਕ ਨੰਬਰ ਆ ਭਰਾ, ਚਬਾਈ ਕਾਹਨੂੰ ਟੂਟੀਆਂ ਨਾਲ ਦੀ ਚਬਾਈ ਆ ਵੀਰੇ ਯਾਰ, ਗਾੜੀ ਤੇ ਪਛਾੜੀ ਤੇ ਮਗਰ
ਤੇ ਬਾਕੀ ਥਣ ਦਾ ਸਾਈਜ਼ ਬਹੁਤ ਸੋਹਣਾ ਹੈ ਤੇ ਬਾ ਕਮਾਲ ਹੀ ਲੱਗਿਆ। ਤੇ ਪਿਛਲੇ ਤੋਂ ਪਿਛਲੇ ਥਣ ਦਾ ਗੈਪ ਵੀ ਫੁੱਲ ਹੈ।
ਪੂਰਾ ਫੁੱਲ ਆ ਵੀਰੇ ਯਾਰ।
ਬੱਚਾ ਕੀ ਨਾਲ ਚਮਕੌਰ ਦੇ ਆ ਨਾਲ ਦੋਵਾਂ ਦੀ ਬੱਚੇ ਆ ਗਏ ਬਾਈ ਕਹਿੰਦਾ।
ਮਗਰ ਬੱਸੇ ਆ ਵੀਰੇ ਦੋਨਾਂ ਮਗਰੀ।
ਤੇ ਬੱਚਾ ਲਾ ਕੇ ਧਾਰਾਂ ਤੁਹਾਨੂੰ ਆਪਾਂ ਸੱਜਣੋਂ ਇਹਦੀਆਂ ਮਾਰ ਕੇ ਦਿਖਾ ਦਨੇ ਆ। ਲੈ ਬੱਚਾ ਵੀ ਤੁਹਾਨੂੰ ਆਪਾਂ ਚੁੰਗਦਾ ਇਹਦਾ ਦਿਖਾ ਦਨੇ ਆ। ਤੇ ਤੇ ਘਰ ਦੇ ਬਾਈ ਬੰਨੇ ਜੀ ਆ ਗਈ ਆ।
ਥਣ ਥੁਣ ਬੜਾ GuRi ਬੜਾ ਬੜਾ ਲੱਗਿਆ ਉਹ ਭਰਾ ਮੇਰਾ। ਲੈ ਫੜ
ਧਾਰਾਂ ਤੁਹਾਨੂੰ ਮਾਰ ਕੇ ਆਪਾਂ ਦਿਖਾ ਦੇਣਾ ਸੱਜਣੋਂ। ਠੰਡੀ ਸੀਲ ਹੈ, ਨਿਆਣਾ ਲੈਂਦੀ ਆ ਜਿਹੜੀ ਸਭ ਤੋਂ ਮੇਨ ਗੱਲ ਹੈ।
ਥਾਰ ਪਰ ਨਸਲ ਉਹ ਪਊ ਤਾਂ ਲੈਣ ਦਾ ਕੋਈ ਡਰ ਨਹੀਂ ਹੁੰਦਾ ਭਰਾ ਨੂੰ ਪਾਲੇ ਬਾਬਾ ਜੋ ਬਾਹਰਲੇ ਕੋਈ ਦੇਸੀ ਸਟੇਟ ਵਾਲੇ ਜਿਵੇਂ ਹਰਿਆਣਾ ਉਹਨਾਂ ਦੇ ਮੰਨਣ ਬਾਈ ਦੇ ਬਹੁਤ ਇਹ ਗਾਂ ਦੇ ਫੈਨ ਹੁੰਦੇ ਹਰਿਆਣੇ ਵਾਲੇ।
ਠੀਕ ਹੈ ਗੱਲ,
ਭਰਾ ਕਹਿੰਦਾ ਥਾਰ ਪਰ ਲੈਣੀ ਮੇਰੇ ਬਹੁਤ ਵੀਡੀਓ ਤੇ ਆਪਾਂ ਲਾਈਵ ਨਹੀਂ ਦਿਖਾਈ ਸੀ ਕਿਰਾ।
ਠੀਕ ਹੈ ਗੱਲ।
ਚਵਾਈ ਦੀ ਕਾਹਨੂੰ ਪਤਾ, ਟੂਟੇ ਨਾਲ ਦੀ ਚਵਾਈ ਆ ਬਾਈ। ਇੱਕ ਨੰਬਰ ਚਵਾਈ ਆ ਯਾਰ, ਲਾਲ ਜਮਾ ਦੇਖ ਮੁੱਠੀ ਵਾਲਾ ਥਾਣੀ ਦਿਖਾਈ ਨਹੀਂ ਜਮਾ ਪਿਛਲੇ ਮਾਰ ਦਿਖਾਏ।
ਪਿਛਲੇ ਜੋ ਵੀ ਮਾਰ ਦੇ ਬਾਈ।
ਚਵਾਈ ਦੀ ਇੱਕ ਨੰਬਰ ਆ ਬਾਈ ਯਾਰ, ਚਵਾਈ ਤੇ ਨਿਆਰੇ ਦੇ ਦੂ ਬਾਈ ਯਾਰ।
ਚਵਾਈ ਆ ਗਈ ਫੁੱਲ ਮੋਟੀ। ਅਗਲਿਆਂ ਚੋਂ ਕਿਹੜਾ ਹੋਰ ਮਾਰ ਦੇ ਬਾਈ।
ਬਸ ਬਾਈ, ਚਵਾਈ ਇਹਦਾ ਆ ਗਿਆ, ਟੂਟੀਆਂ ਵਾਲਾ ਸਿਸਟਮ ਹੀ ਆ, ਛੱਡ ਦੇ ਕੋਈ ਨਹੀਂ।
ਦੇਖੀ ਚੱਕ ਜਿਵੇਂ ਠੰਡੀ ਕਿਵੇਂ ਦੇਖੀ, ਚੱਕ ਇਧਰ ਇੱਧਰ ਚੱਕ ਇਧਰ ਆ, ਮੋਜਾਂ ਵੱਡੀ ਤੁਰੀ ਜਾਂਦੇ ਬੱਚਿਆਂ ਦੀ ਖਿਲਾ।
ਠੀਕ ਹੈ ਗੱਲ।
ਉਹ ਕੰਮ ਨਹੀਂ ਹੈਗਾ ਵੀ ਲੱਤਾਂ ਮਾਰਨ ਵਾਲੀ ਬੈਠਾ, ਜਮਾ ਠੰਡੀ ਸੀ ਲੈ।
ਤੇ ਆ ਗਈ ਆ ਗਈ ਆ ਗਈ ਠੰਡੀ ਸੀਲ ਆ। ਪੈਸੇ ਇਹਦੇ ਕਿੰਨੇ ਲੈ ਲਾਂਗੇ ਬਾਈ?
ਪੈਸੇ ਯਾਰ ਜੇ ਪੈਂਹਠ ਸੱਤਰ ਵੀ ਮੰਗ ਲਏ ਤਾਂ ਵੀ ਥੋੜਾ ਭਰਾ ਮੇਰਾ, ਬਸ ਪਚਵੰਜਾ ਦੀ ਵੀ ਦੇ ਦਾਂਗੇ ਆਪਾਂ ਤਾਂ।
ਕਿੰਨੇ ਕੁ ਲਵਾਂ? ਪਚਵੰਜਾ ਹਜ਼ਾਰ ਦਾ।
ਪੂਰੀ ਫੁੱਲ ਹਾਈਟ ਦੇ ਵਿੱਚ ਆ ਵੀ ਦੱਸਦੇ ਵਜਨ ਤੇ ਪੂਰੀ ਫੁੱਲ ਹਾਈਟ ਦੇ ਵਿੱਚ ਆ, ਦੰਦਾਂ 'ਚ ਵੀ ਸਿੱਗੀ ਆ ਵੀਰੇ ਇਹ।
ਕੱਦ ਕਾਠ ਵੀ ਚੰਗਾ, ਛੇ ਦੰਦ।
ਹਾਂ, ਕੰਨੀਆਂ ਵਾਲੇ ਦੰਦ ਇਹਦੇ ਰਹਿੰਦੇ ਵਾਲੇ।
ਠੀਕ ਹੈ ਗੱਲ। ਤੇ ਵਜਨ ਵਜੂਦ ਚ ਵੀ ਚੰਗੀ ਆ ਤੇ ਬਾਕੀ ਨਿਆਣਾ ਪਾ ਕੇ ਚਬਾਉਂਦੀ ਆ।
ਹਾਂ ਹਾਂ,
ਤੇ ਥਣ ਦਾ ਸਾਈਜ਼ ਦੁਬਾਰਾ ਫੇਰ ਚੈੱਕ ਕਰਾ ਦੇਣਾ, ਬਾ ਕਮਾਲ ਹੀ ਆ, ਚਾਰੇ ਥਣਾਂ ਦਾ ਸਾਈਜ਼ ਆ।
ਇੱਕ ਨੰਬਰ ਆ
ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਦੋ ਨੰਬਰ ਵਾਲਾ ਨਗੀਨਾ, ਐਚ ਐਫ ਦੇ ਵਿੱਚ ਪੈਂਦਾ ਤੇ ਇਹਦਾ ਵੀ ਥਣ ਚੈੱਕ ਕਰ ਸਕਦੇ ਹੋ ਇਧਰੋਂ। ਤੇ ਆਰਡਰ ਕੁਆਲਿਟੀ ਆ ਜਿਹੜੀ ਸੱਜਣੋਂ, ਆਰਡਰ ਕੁਆਲਿਟੀ ਫੁੱਲ ਚੌੜੇ ਆਰਡਰ ਚ ਆ ਗਈ, ਜੋਸ਼ ਵਾਲਾ ਆਰਡਰ ਹੈ।
ਤੇ ਠੰਡੀ ਸੀ ਵੀ GuRi ਬਹੁਤ ਚੰਗੀ ਆ ਭਰਾ ਮੇਰੇ ਦੀ।
ਠੀਕ ਹੈ ਗੱਲ। ਇਹਨੂੰ ਤਾਂ ਲੰਬੀ ਜੀ ਤੋਰ ਦੀ ਬਾਹਰਲੇ ਬੰਨੇ।
ਹਾਂ, ਲੰਬੀ ਤੋਰ ਥੋੜੀ ਤਾਜ਼ੀਆਂ ਸੂਈਆਂ ਨੇ ਇਹ ਵੀ, ਦੋ ਤਿੰਨ ਘੰਟੇ ਹੋਏ ਜੇਰ ਜੂਰੀ ਦੀ ਵੀ ਪੈਗੀ ਭਰਾ ਮੇਰਾ। ਚਲ ਕੱਢ ਦੇ ਮੇਲ ਕਾਫੀ ਹੈ ਜਿਹਨੇ ਵੀ।
ਹਾਂ, ਬੱਚਾ ਇਹਦੇ ਨਾਲ ਵੀ ਮੇਲ ਕਾਫ ਨਾ।
ਹਾਂ, ਤੇ ਗਾੜੀ ਦੇ ਪਸਾੜੀ ਬਹੁਤ, ਚੌਵੀ ਕਿਲੋ ਜਦੋਂ ਮਾਲ ਤੋਂ ਲੈਤੇ ਮੈਂ, ਚੌਵੀ ਕਿਲੋ ਦੁੱਧ ਦਾ ਜੀ ਭਰਾ ਮੇਰੇ, ਦੋ ਜੋੜੀ ਲਈ ਜਾਂਦੇ ਤੋਪਾਂ ਕਿਸੇ ਤੋਂ।
ਤੇ ਬਸ ਠੀਕ ਹੈ ਗੱਲ। ਤੇ ਆਰਡਰ ਇਹਦਾ ਵੀ ਆਪਾਂ ਕਹਿ ਲਈਏ ਜਿਵੇਂ।
ਹਾਂ, ਫਾਰਮ ਵਾਲੀ ਬੈੜ ਆ ਭਰਾ ਮੇਰੇ, ਊਂ ਆਮ ਨਹੀਂ ਹੈਗੀ, ਸਿੰਪਲ।
ਠੀਕ ਹੈ ਗੱਲ। ਨਿੱਕਾ ਨਿੱਕਾ ਸਿੰਗ ਜ਼ਰੂਰ ਆ ਨਾ।
ਹਾਂ, ਨਿੱਕਾ ਸਿੰਘ ਦਾ ਕੋਈ ਬਾਹਲਾ ਵਹਿਮ ਨਹੀਂ ਹੈਗਾ ਭਰਾ, ਤਿੰਨ ਤਿੰਨ ਚਾਰ ਚਾਰ ਚੌਂਕਾ ਸਿੰਘ ਆ ਸਾਰਾ।
ਠੀਕ ਹੈ ਗੱਲ। ਇਹ ਬਣ ਕੇ ਵੀ ਹੋ ਸਕਦਾ ਛੋਟਾ ਹੋਰ।
ਹਾਂ, ਮਾੜਾ ਜਿਹਾ ਨਿੱਕਾ ਨਿੱਕਾ ਹੋ ਜਾਊ, ਆਪਾਂ ਬਣਾਇਆ ਨਹੀਂ, ਮੈਂ ਕਾਹਨੂੰ ਆਪਾਂ ਕਰਨਾ ਨਾ।
ਠੀਕ ਹੈ। ਆ ਤੋੜ ਦੇ ਬਾਈ ਇਹਨੂੰ, ਲੰਬੀ ਤੋੜ ਦੇ।
ਤੋਰ ਕਰਦੇ, ਲੰਬੀ ਕਰਦੇ ਭਰਾ।
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਗਾਂ ਹੈਗੀ ਆ ਬਾਡੀ ਵਾਲੀ, ਉੱਤੋਂ ਉੱਤੋਂ ਪੂਰੀ ਚੜਾਈ ਚ ਆ ਗਈ ਤੇ ਲੰਬਾਈ ਵੀ ਚੰਗੀ ਆ ਉੱਤੋਂ।
ਦੁੱਧ ਵੀ ਨਜ਼ਾਰੇ ਹੋਊ ਬਾਈ
ਤੇ ਬਾਕੀ ਜਿਹੜਾ ਆਰਡਰ ਆ, ਆਰਡਰ ਵੀ ਬਾ ਕਮਾਲ ਆ ਤੇ ਥਣ ਦਾ ਸਾਈਜ਼ ਤਾਂ ਮੱਝਾਂ ਨਾਲ ਦੀ ਆ ਤਕਰੀਬਨ ਤਕਰੀਬਨ।
ਪੂਰਾ, ਇੱਕ ਨੰਬਰ ਆ ਵੀਰੇ ਯਾਰ। ਤੇ ਮੂਹਰਲੀ ਗਾੜੀ GuRi ਬਹੁਤ ਚੰਗੀ ਆ ਓਏ, ਗਾੜੀ ਦੇ ਪਸਾੜੀ ਬਹੁਤ ਚੰਗੀ ਲੱਗੀ ਹੋਈ ਆ ਰੱਬ ਦੀ ਕਿਰਪਾ ਨਾਲ।
ਇਧਰਲੇ ਬੰਨਿਓ ਗਾੜੀ ਪਛਾੜੀ ਦਿਖਾ ਦੇਣਾ ਤੁਹਾਨੂੰ। ਕਮਾਲ ਆ ਮਗਰਾ।
ਦਿਖਾ ਦੇ ਮੇਰਾ ਇੱਥੇ ਖੜਾ ਖੜਾ ਲਾ ਮਾੜਾ ਜਿਹਾ।
ਇਹ ਇੱਥੇ ਰੋਕ ਲਾ ਮਾੜਾ, ਬੱਚੇ ਕਰਕੇ ਉਤਸੁਕ ਜ਼ਰੂਰ ਆ ਥੋੜੀ ਜਿਹੀ, ਭੱਜੂ ਵੀ ਅੰਦਰਲੇ ਬੰਨੇ, ਪਰ ਗਾੜੀ ਪਛਾੜੀ ਚੈੱਕ ਕਰ ਸਕਦੇ ਹੋ, ਗੁਲਾਬੀ ਚ ਆ ਗਈ ਜਮਾਂ।
ਹਾਂ ਉਹ ਹਾਂ ਲੈ ਜਾਤ ਜੂਤ ਦੇ ਕਿਸੇ ਦੀ ਬਹੁਤ ਸੋਹਣੀ ਇਹਦੀ ਯਾਰ।
ਆ ਗਈ ਆ ਗਈ ਠੰਡੀ ਸੀਲ।
ਦੇਖੀ ਜਾਤ ਦੀ ਵੀ ਮੂੰਹ ਦੇਖੀ, ਜਾਤ ਦੇਖੀ, ਜਾਤ ਲੈ ਬਿਸ ਕੰਨ ਵੀ ਬਿਸਕੁਟ ਜਿਹੜਾ ਜਿਹੜਾ ਜਮਾ, ਤੇ ਪੂਰੀ ਫੁੱਲ ਹਾਈਟ ਦੇ ਵਿੱਚ ਆ ਭਰਾ ਮੇਰੇ ਇਹ ਜਮਾ।
ਠੀਕ ਆ, ਲੈ ਚੱਲ। ਕੱਦ ਵੀ ਚੰਗਾ ਤੇ ਗਾੜੀ ਪਛਾੜੀ ਵੀ ਚੰਗੀ ਆ।
ਹਾਂ ਹਾਂ ਬਿਲਕੁਲ ਵੀਰੇ,
ਥਣ ਦਾ ਸਾਈਜ਼ ਤਾਂ ਇਹਦਾ ਬਾ ਕਮਾਲ ਹੀ ਆ। ਤੇ ਆਰਡਰ ਹੈਗਾ ਬਾਈ ਫਾਸਮਾ ਜਮਾ ਠੋਸ, ਜਿਵੇਂ ਆਪਾਂ ਕਹਿ ਦਈਏ ਪੱਥਰ ਵਰਗਾ ਆਰਡਰ ਆ ਗਿਆ ਠੋਸ।
ਜੇਰ ਜੂਰ ਪੈ ਗਈ ਸਾਰੀ GuRi. ਹਾਂ ਬਿਲਕੁਲ, ਦੁੱਧ ਵੀ ਕੱਢਦਾ ਮੈਂ ਸੀ ਸਾਢੇ ਛੇ ਕਿਲੋ ਦੁੱਧ ਸਾਰਾ ਬੋਲਾ।
ਠੀਕ ਆ ਗੱਲ।
ਹਾਂ, ਬੈਂਦੀ ਨਹੀਂ ਸੀ ਪਹਿਲਾਂ ਇਹ ਬੈੜ।
ਹਾਂ, ਦੁੱਧ ਜਾਤ ਨਸਲ ਚੰਗੀ ਆ ਬਾਈ, ਦੁੱਧ ਇਹ ਚੰਗਾ ਪਾ ਸਕਦੇ ਆ। ਬਾਕੀ ਦੁੱਧ ਹੁੰਦਾ ਸੱਜਣੋਂ ਤੁਹਾਡੀ ਸੇਵਾ ਦਾ, ਦੁੱਧ ਸੇਵਾ ਦਾ ਹੁੰਦਾ, ਕਿਉਂਕਿ ਇਹ ਕੰਪਨੀ ਮੇਡ ਤਾਂ ਹੈ ਨਹੀਂ ਆ ਕੋਈ ਵੀ ਨਾਈਕੀ ਦੀ ਹੈ, ਐਡੀਡਾਸ ਦੀ ਵੀ, ਉਹਦਾ ਇੱਕ ਮਤਲਬ ਫਿਕਸ ਹੁੰਦਾ ਕੰਮ।
ਸੇਵਾ ਦਾ ਜਿਵੇਂ ਮਾਲਕ ਦੱਸ ਦਿੰਦਾ, ਆਪਾਂ ਤਾਂ ਆਪ ਉਵੇਂ ਦੱਸ ਦਿੰਦੇ ਭਰਾ। ਹਾਂ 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 ਬਿਲਕੁਲ ਵੀਰੇ,
ਦੁੱਧ ਤੁਹਾਡੀ ਸੇਵਾ ਦਾ, ਕੁਆਲਿਟੀ ਤੁਹਾਡੇ ਸਾਹਮਣੇ ਆ ਹਨਾ,
ਸਾਹਮਣੇ ਇੱਕ ਨੰਬਰ ਕੁਆਲਿਟੀ ਆ।
ਪ੍ਰਿੰਟ ਵਾਲੀ ਆ।
ਹਾਂ ਹਾਂ ਲੈ ਦਿਖਾ ਦੇ ਭਰਾ ਮੇਰੇ।
ਇੱਥੋਂ ਫੜੀ ਪੂਛ ਮੜੀ, ਹਾਂ ਪੂਛ ਫੜ ਕੇ ਇੱਥੋਂ ਆਰਡਰ ਦਿਖਾ ਲੈਣੇ ਆ। ਤੇ ਸੁਭਾਅ ਦੀ ਬਿਲਕੁਲ ਠੰਡੀ
ਬੱਚਾ ਛੱਡਣ ਦੀ ਲੋੜ ਹੀ ਨਹੀਂ ਭਰਾ, ਬੇਸ਼ੱਕ ਤਾਂ ਵੀ ਊਂ ਛੱਡਦਾ ਆਪਾਂ, ਊਂ ਧਾਰਾ ਮਾਰਦਾ ਮਾਰ ਦੇ ਮਾਰਾ, ਕੁਛ ਨਹੀਂ ਆ ਬਾਈ।
ਆ। ਐਂ ਮਾਰ ਦੇ ਧਾਰਾਂ, ਕੋਈ ਚੱਕਰ ਨਹੀਂ, ਮਾਰ ਦੇ ਮਾਰ ਦੇ।
ਲੈ ਪਾਣੀ ਜਾਂ ਮਾਰ ਕੇ ਮਾਰ ਦੇ, ਲੈ
ਧਾਰਾਂ ਦਿਖਾ ਦੇ ਮਾਰ ਕੇ ਇੱਕ ਵਾਰੀ। ਬੱਚੇ ਦੇ ਕੈਮਰਾ ਮਾਰ ਦੇਣਾ, ਬੱਚਾ ਪੂਰਾ ਤੰਦਰੁਸਤ ਆ ਬਾਈ। ਆ ਖੜਾ ਇਧਰਲੇ ਬੰਨੇ ਆ, ਬੱਚਾ ਪੂਰਾ ਐਕਟਿਵ ਆ ਨਾ, ਕੋਈ ਚੱਕਰ ਨਹੀਂ, ਬੱਚਾ ਤੰਦਰੁਸਤ ਤਾਂ ਛਾਲਾਂ ਤਾਂ ਲੱਗਦਾ ਮਾਰਨ।
ਲੈ ਆ ਮਾਰਾ ਤੂੰ ਥਣ ਤੋਂ ਲੈ ਹੈ ਲੈ ਪਾਣੀ ਮਾਗੇ ਜੀ ਤਾਂ ਮਾਰਦੀ ਧਾਰਾ ਮਾਰ, ਬਾਲਟੀ ਮਾਰਦੀ ਹੱਥ ਬੋਲ ਦੇ ਪਾਣੀ ਖੜਾ ਇੱਕ ਮਿੰਟ ਲਈ।
ਹਾਂ, ਧਾਰਾਂ ਮਾਰ ਕੇ ਦਿਖਾ ਦੇ ਬਾਈ। ਹਾਂ, ਪਾਣੀ ਡੋਲ ਦੇ, ਖਾਲੀ ਕਰ ਦੇ, ਕੋਈ ਨਹੀਂ, ਖਾਲੀ ਚ ਮਾਰ ਦੇ, ਬੱਚੇ ਨੂੰ ਪਿਆ ਜਾਓ ਮਗਰੋਂ।
ਹਾਂ, ਮਗਰੋਂ ਬੱਚੇ ਨੂੰ ਪਿਆ ਜਾਊਗਾ। ਦੇਖ ਤੇ ਬਾਈ,
ਤੇ ਬਾਈ ਦਾ ਦੀ ਫੁੱਲ ਠੋਸ ਆ ਜਮਾ। ਪਿਛਲਾ ਤੇ ਵੀ ਮਾਰ ਦੇ ਬਾਈ।
ਚਬਾਈ ਚਬੂਈ ਵਾਲਾ ਦਾ ਲੇਖਾ ਨਹੀਂ ਹੈਗਾ, ਚਬਾਈ ਦਾ ਐਨ ਮੋਟੀ ਆ ਪੂਰੀ, ਪੂਰੀ ਠੋਸ ਹੈ।
ਖਾਲੀ ਦੇਖ, ਦੋਨਾਂ ਪਾਸੇ ਮਾਰਦੇ ਨੇ ਭਰਾ, ਕੋਈ ਚੱਕਰ ਨਹੀਂ ਹੈਗਾ। ਨਾਲੇ ਅਸੀਂ ਦੋਨਾਂ ਪਾਸੇ ਵੜ ਜਾਂਦੇ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਗੱਲ,
ਇਹਦੇ ਲਾਈਨ ਐ ਬਰਾਬਰ ਬੱਚਾ ਛੱਡਣ ਦੀ ਕੋਈ ਲੋੜ ਨਹੀਂ।
ਠੀਕ ਹੈ ਜੀ।
ਇੱਕ ਨੰਬਰ ਆ ਭਰਾ ਜਮਾਂ ਚਬਾਈ ਦੀ ਤਾਂ।
ਬਾਈ ਦੀ ਆ ਗਈ ਸੌ ਦੀ ਸੌ। ਬਸ ਛੱਡ ਦੇ ਬਾਈ। ਪੈਸੇ ਕਿੰਨੇ ਲਵਾਂਗੇ ਇਹਦੇ?
ਪੈਸੇ ਬਾਈ ਫੋਨ ਤੇ ਕਰ ਲਾਂਗੇ ਮੈਂ ਭਰਾ ਯਾਰ, ਕਿਉਂ ਕਰੀ ਲਈਏ ਫੋਨ ਇਹਦੇ।
ਬਾਲੇ ਤਾਂ ਨਹੀਂ ਮੰਗਦਾ? ਕਰੀਆਂ ਇਹਨੂੰ ਵੀਡੀਓ 'ਚ ਹੀ ਦੱਸ ਦੇ।
ਚਲ ਪਝੱਤਰ ਦੀ ਦੇ ਦਾਂਗੇ ਬਸ ਫਿਰ ਬਾਈ ਇਹ।
ਇਹ ਦੇ ਦਾਂਗੇ ਬਾਈ ਕਹਿੰਦਾ ਪਚੱਤਰ ਹਜ਼ਾਰ ਦੀ, ਮਾਨਤਾਨ ਛੋਟ ਛੱਪਾ ਉਹਦੇ 'ਚ ਹੋ ਜਾਊਗਾ ਹਨਾ, ਆਏ ਗਏ ਸੱਜਣ ਦਾ ਹੋ ਜੂ।
ਕਰ ਦਾਂਗੇ ਕਰ ਦਾਂਗੇ ਕਰ ਦਾਂਗੇ ਭਰਾ, ਕਰਾਂਗੇ।
ਬਾਕੀ ਇਧਰਲੇ ਬੰਨੇ ਤੁਹਾਨੂੰ ਦਿਖਾ ਦੇਣਾ ਲੰਬੀ ਲੰਬੀ ਵੱਛੀ ਤੇ ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ। ਫੁੱਲ ਡਬਲ ਆ ਗਈ, ਆਰਡਰ ਦਾ ਸਾਈਜ਼ ਬਹੁਤ ਸੋਹਣਾ ਤੇ ਇੱਕ ਤਿੰਨ ਨੰਬਰ ਤੇ ਵੀ ਐਚ ਐਫ ਆ।
ਪੂਰੀ ਲੰਬੀ ਲੰਬੀ। ਹਾਂ, ਥਾਣ ਹੁਣ ਬਹੁਤ ਸੋਹਣਾ ਲੱਗਿਆ ਭਰਾ ਮੇਰਾ।
ਇਹਦੇ ਇਹਦੇ ਸਿੰਗ ਦਾਗੇ ਵੇ ਆ,
ਜਮਾ ਦਾਗੇ ਕੋਨੀ ਆ ਵੀਰੇ, ਐਰ ਸਾਇਰ ਦਾ ਜਿਵੇਂ ਆ ਨਾ ਲੱਗ ਉਹ ਪੈਂਦੇ ਨੇ ਤੇ।
ਲਾਲ ਜੇ ਉਹ ਆ ਗਏ ਡੱਬਾ।
ਹਾਂ ਹਾਂ, ਐਰ ਸਾਇਰ ਦੇ ਵਿੱਚ ਪੈਂਦੀ ਆ।
ਇਹਦਾ ਸੂਆ ਕਿਹੜਾ ਚਮਕੌਰ?
ਦੂਜਾ ਸੂਆ ਵੀਰੇ ਦਾ ਵੀ।
ਇਹ ਕਿੰਨੇ ਦਿਨ ਕੱਢਦੀ ਆ ਬਾਈ?
ਵੀਰੇ ਇੱਕ ਦੋ ਦਿਨ ਲਊ ਹੁਣ, ਦੇਖੀ ਲੇਵਾ ਲੂਆ ਬਹੁਤ ਭਰੀ ਫਿਰਦੀ ਹਾਲੇ।
ਹਾਂ, ਆਰਡਰ ਸੋਹਣਾ ਬਣਾਉਂਦੀ ਆਉਂਦੀ ਆ ਤੇ ਕੱਢੂਗੀ ਇੱਕ ਦੋ ਦਿਨ ਹਨਾ।
ਬਹੁਤ ਸੋਹਣਾ ਵੀਰੇ, ਦੋ ਚਾਰ ਦਿਨ ਲਿਜਾ ਸਕਦੀ ਆ ਬਈ, ਐ ਨਹੀਂ ਗਾਂ ਦਾ ਤਾਂ ਪਾਣੀ ਹੱਥ ਨੂੰ ਵੀ ਸੂ ਸਕਦੀ ਆ ਭਰਾ ਮੇਰਾ ਨਾ।
ਬਾਡੀ ਦੀ ਇਹ ਵੀ ਚੌੜੀ ਚੌੜੇ ਚੌੜੇ ਢਾਂਚੇ ਦੀ ਆ ਗਈ ਉੱਤੋਂ, ਤੇ ਇੱਥੋਂ ਆਰਡਰ ਚੈੱਕ ਕਰ ਸਕਦੇ ਹੋ ਤੇ ਬਾਕੀ ਉਰੋਂ ਬਾਡੀ।
ਨਵਾਂ ਹੀ ਪਤਾ, ਨਵਾਂ ਹੀ ਪਤਾ ਨਹੀਂ ਭਰਾ ਮੇਰਾ, ਠੰਡ ਦਾ ਮੌਸਮ ਆ।
ਠੰਡ ਦਾ ਮੌਕਾ, ਠੰਡ ਲੱਗ ਜੂ ਨਵਾ ਕੇ ਇਹਨਾਂ ਨੂੰ।
ਹਾਂ, ਹੋਰ ਕਰਮ ਵਾਲੀਆਂ ਨੂੰ
ਥਣ ਦਾ ਸਾਈਜ਼ ਸੋਹਣਾ ਰੱਖਦੀ ਆ। ਲੈ ਚੱਲ ਬਾਈ। ਬਾਕੀ ਇੱਥੋਂ ਗਾੜੀ ਪਛਾੜੀ ਚੈੱਕ ਕਰ ਸਕਦੇ ਹੋ।
ਤੇ ਠੰਡੀ ਠੁੰਡੀ ਜਾਤ ਵਾਲੀ ਗਾਂ ਦਾ ਉਹੀ ਕੁਛ ਨਹੀਂ। ਸਾਊ ਬਹੁਤ ਸੁਭਾਅ ਦਾ ਆਪਣਾ ਖੜਾ ਹੀ
ਇੱਥੇ ਰੋਕ ਲਾ,
ਲੈ।
ਪਲਾਈਆਂ ਪਈਆਂ ਹਜੇ, ਆਰਡਰ ਸੋਹਣਾ ਬਣਾਊਗੀ ਨਾ।
ਹਾਂ, ਬਹੁਤ ਲਊਗੀ ਇਹ ਜਾਤ ਵਾਲੀ ਗਾਂ ਗਈ, ਉਹ ਨਹੀਂ ਹੈਗੀ।
ਆ ਲੈ ਚੱਲ ਬਈ, ਇਹਨੂੰ ਤੋਰ ਦੇ ਮਾੜੀ ਜੀ। ਤੇ ਇੱਥੋਂ ਤੋਰਾ ਤੂਰਾ ਕਰ ਸਕਦੇ ਹੋ ਚੈੱਕ ਤੇ ਆਰਡਰ ਰੱਖੂਗੀ ਸੋਹਣਾ, ਫਸਮਾ ਪੇਟ ਵਾਲੀ ਵੱਛੀ ਆ, ਕਮਾਲ ਆ ਬਾਈ। ਸੂਆ ਦੂਜਾ, ਇੱਥੇ ਰੋਕ ਲਈ ਮਾੜੀ ਜੀ। ਇਹ ਇੱਥੇ ਤੋਂ ਫੇਸ ਕੁਆਲਿਟੀ ਤੇ ਮਾਰ ਦੂੰਗਾ ਕੈਮਰਾ ਮੈਂ। ਇੱਥੇ ਇੱਥੇ ਰੋਕ ਲਾ ਇਹ।
ਟੈਕ ਵੀ ਲੱਗੇ ਹੋਏ ਨੇ ਦੋਨਾਂ ਪਾਸੇ, ਜਿਹੜਾ ਜਿਹੜਾ ਉਹ ਜਿਹੜਾ ਜਿਹੜੇ ਭਰਾ ਹੋਇਆ ਭਰਾ ਮੇਰਾ ਚੰਗੇ ਫਾਰਮ ਦੇ ਵਿੱਚੋਂ ਆਈ ਹੋਈ ਆਮ ਨਹੀਂ ਹੈਗੀ ਇਹ ਵਿੱਚ।
ਠੀਕ ਹੈ ਗੱਲ। ਹਾਂ ਲੈ ਚੱਲ ਬਾਈ।
ਲੈ ਚੱਲ ਗਏ ਨੇ ਨਿੱਕਾ ਨਿੱਕਾ ਹੀ ਕਰਨਾ ਜਮਾ ਬਿਸਕੁਟ ਜਿਹਾ ਜਿਹੜਾ ਭਰਾ
ਬੱਚੀ ਪ੍ਰਿੰਟ ਵਾਲੀ ਆ ਗਈ ਤੇ ਜਾਨ ਚੰਗੀ ਆ, ਜਾਨ ਵਾਲੀ ਆ ਗਈ ਚੌੜੇ ਢਾਂਚੇ 'ਚ।
ਪੂਰੀ। ਤੇ ਲੇਵਾ ਦੇਖ ਜਮਾ ਬੋਰਾ ਲਈ ਫਿਰਦੀ ਆ ਲੇਵੇ ਦਾ ਬਾਈ।
ਦਿਨ ਬਾਈ ਕਹਿੰਦਾ ਕੱਢੂਗੀ ਇੱਕ ਦੋ ਵਜੇ।
ਖੜਾਈਆਂ ਨੀ ਲੇਵਾ ਦੇਖ,
ਆ ਲੈ ਚੱਲ, ਲੈ ਚੱਲ।
ਉਨਾ ਹੀ ਮੂਰ ਨੂੰ ਉਨਾ ਹੀ ਮਗਰ ਨੂੰ ਆ ਭਰਾ ਮੇਰਾ। ਪਲਾਈਆਂ ਵਾਲਾ ਲੇਵਾ ਬਹੁਤ ਸੋਹਣਾ ਚੰਬਲ ਜਿਹਾ।
ਤੇ ਆਰਡਰ ਸੋਹਣਾ ਬਣਾਊਗੀ, ਆਰਡਰ ਬਣਾਊਗੀ ਸੋਹਣਾ। ਹਜੇ ਦਿਨ ਕੱਢਦੇ ਕਿਉਂਕਿ ਗਾਵਾਂ ਬਾਈ ਮੌਕੇ ਦੀ ਤਿਆਰ ਹੋ ਜਾਂਦੀਆਂ।
ਇਹਦਾ ਐ ਨਹੀਂ ਪਤਾ ਹੱਥ ਨੂੰ ਤਿਆਰ ਹੋ ਕੇ ਸੂਪੇ ਬਾਈ ਯਾਰ ਆਪ।
ਜਾਨ ਦੀ ਕੋਈ ਕਮੀ ਨਹੀਂ ਵੱਛੀ 'ਚ ਕਿਸੇ ਵੀ ਪੱਖ ਤੋਂ।
ਹਾਂ,
ਇਹਦੇ ਚਮਕੌਰ ਕਿੰਨੇ ਪੈਸੇ ਲੈ ਲਾਂਗੇ ਬਾਈ?
ਦੋਨੇ ਪਝੱਤਰ ਪਝੱਤਰ ਦੀਆਂ ਦੇ ਦਾਂਗੇ। ਜੇ ਕੋਈ ਦੋਨੇ ਇਕੱਠੀਆਂ ਲੈਂਦਾ ਫਿਰ ਆਪਾਂ ਉਹਨਾਂ ਨੂੰ ਦੋਨਾਂ ਚੋਂ ਪੰਜ ਹਜ਼ਾਰ ਰੁਪਇਆ ਛੱਡ ਦਾਂਗੇ ਜਾਂ ਸੌ ਕਿਲੋਮੀਟਰ ਪਹੁੰਚ ਕਰ ਲੈ ਬਸ।
ਜੋੜਾ ਦੇ ਦਾਂਗੇ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ,
ਪੰਤਾਲੀ ਦਾ ਵਿੱਚ ਪਹੁੰਚ ਕਰ ਦਾਂਗੇ, ਇੱਕ ਪੰਤਾਲੀ ਦਾ।
ਇੱਕ ਪੰਤਾਲੀ ਚ ਪਹੁੰਚ।
ਹਾਂ,
ਲੈ ਬਾਈ ਕਹਿੰਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਚ ਪਹੁੰਚ ਕਰ ਦਾਂਗੇ। ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਬੱਚੀ ਦੀ
ਬਾਹਲੀ ਠੰਡੀ ਆ ਨਜ਼ਾਰਾ ਦੇਖਿਆ ਅੱਡ ਤੇ ਨਾੜਾਂ ਨੂੜਾਂ ਕਿਵੇਂ ਨਿਕਲਦੀ ਦੇਖੀ ਆ ਚੀਜ਼ ਤੇ ਲੈ, ਬਹੁਤ ਚੰਗੀ ਆ। ਐਂ ਗੱਬਣਾ ਵਾਂਗੂ ਅਸੀਂ ਥੱਲੇ ਬਹਿ ਜਾ, ਬੈਠੀ ਬੈਠੀ ਨਹੀਂ ਲੈ ਲੈ ਐਂ ਬੈਠੀ ਉਸ ਨਹੀਂ ਕਹਿੰਦੀ ਉਹ।
ਤੇ ਸੁਭਾਅ ਦੀ ਆ ਗਈ ਬਾਈ ਕਹਿੰਦਾ ਨਿੱਗੀ ਜਮਾ।
ਜੇ ਕੋਈ ਮਾੜਾ ਬਜ਼ੁਰਗ ਨੇ ਲੈਣੀ ਹੋਵੇ ਬੈਠ, ਬਹੁਤ ਚੰਗੀ ਉਹਦੇ ਵਾਸਤੇ ਵੀਰੇ ਦਾ।
ਠੀਕ ਹੈ ਗੱਲ, ਘਰੇਲੂ ਕਿਸੇ ਪਰਿਵਾਰ ਨੂੰ ਫਿੱਟ ਕਰੇ,
ਹਾਂ ਹਾਂ, ਕਿ ਦੇਖੀ ਲੈ ਐਂ ਮਾਰ ਦਿੰਦਾ, ਕੁਝ ਨਹੀਂ ਕਹਿੰਦੀ।
ਤੰਗ ਪਰੇਸ਼ਾਨ ਨਾ ਕਰ, ਗੱਬਣ ਦੀਆਂ ਨਾ ਮਾਰ ਕੋਈ ਨਹੀਂ। ਇਹ ਬਾਈ ਕਹਿੰਦਾ ਦੇ ਦਾਂਗੇ ਜੋੜਾ ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ। ਇੱਕ ਆ ਵੱਛੀ ਆ ਉਹਦੇ ਚ
ਦੇਖਾ
ਹਾਂ, ਗੱਬਣਾ ਇਹ।
ਬਾਹਲੀ ਚੰਗੀ ਆ ਕਰਮ ਵਾਲੀ।
ਇੱਕ ਇਹ ਵੱਛੀ ਆ ਗਈ ਤੇ ਇੱਕ ਆ ਗਈ ਆਹ ਇਧਰਲੇ ਬੰਨੇ, ਤੇ ਆਰਡਰ ਬਾਈ ਕਹਿੰਦਾ ਸੋਹਣਾ ਬਣਾਊਗੀ।
ਦੇਖੀ ਲੈ ਐ ਭਰਿਆ ਪਲੇ ਲੇਵਾ ਬਹੁਤ ਸੋਹਣਾ ਭਰੂ।
ਇਹ ਦੋਨੇ ਜੋੜਾ ਇੱਕ ਪੰਤਾਲੀ ਦਾ ਹੋ ਜਾਊਗਾ। ਤੇ ਇਹਦਾ ਕਿੰਨਾ ਦੱਸਿਆ ਜੀ ਬਾਈ?
ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ tharparkar ਨਸਲ। ਬਾਈਆਂ ਦੇ ਮੈਨੂੰ ਬਾਹਲੇ ਹਰਿਆਣੇ ਵਾਲੇ ਬਾਈਆਂ ਦੇ ਮੈਨੂੰ ਬਹੁਤ ਫੋਨ ਆਇਆ, ਆਪਾਂ ਬੱਸੀ ਦੇ ਵਿੱਚ ਲਾਈਵ ਨਹੀਂ ਕਰਦੇ, ਕਹਿੰਦਾ ਬੱਸੀ ਚਵਾਈ ਕਰਾਵਾਂਗੇ ਆਪਣੀ ਬੱਸੀ ਥੱਲੇ ਸਤਾਰਾਂ ਕਿਲੋ ਦੁੱਧ ਭਰੂਣ ਨੇ ਕੱਢਿਆ ਹੋਇਆ।
ਹਾਂਜੀ,
ਤੇਰੀ ਲੈ ਤੇਰੇ ਲਾਈਵ ਤੇ ਆਪਾਂ ਵੀਡੀਓ ਤੇ ਪਾਵਾਂਗੇ ਤੇਰੇ ਚੈਨਲ ਤੇ ਭਰਾ ਮੇਰਾ, ਲਾਈਵ ਚਵਾਈ ਕਰਾਵਾਂਗੇ।
ਠੀਕ ਆ ਗੱਲ।
ਕੋਈ ਨਹੀਂ ਹੈਗਾ ਵੀ ਇੱਕ ਤਾਂ ਹੁੰਦਾ ਦੁੱਧੋਂ ਕੱਢਦੇ ਆ, ਆਪਾਂ ਦੇ tharparkar ਨਸਲ ਤੋਂ ਵੀਹ ਕਿਲੋ ਦੁੱਧ ਮਿਹਨਤੀ ਕਰਾਂਗੇ।
ਹਾਂਜੀ, ਠੀਕ ਆ ਗੱਲ। ਨੰਬਰ ਬੋਲ ਦਿਓ ਜੀ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਸਤਾਨਵੇਂ ਸੱਤ ਸੌ ਚੁਰਾਨਵੇਂ ਪਚੱਤਰ ਛੇ ਸੌ ਚੁਤਾਲੀ, ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਪਝੱਤਰ ਛੇ ਚੁਤਾਲੀ। ਹਾਂ ਬਿਲਕੁਲ ਵੀਰੇ,
ਬਾਕੀ ਸੁਭਾਅ ਦੀ ਬਾਈ ਕਹਿੰਦਾ ਬਿਲਕੁਲ ਠੰਡੀ ਹੈ।
ਬਾਹਲੀ ਠੰਡੀ ਆ ਇਹਦਾ ਕਰਮ ਵਾਲੀ, ਜਿਹੜਾ ਲੈ ਕੇ ਨਾ ਨਜ਼ਾਰਾ ਦੇ ਦੂ। ਆ ਫਰਿੱਜ ਵਾਲਾ ਕੰਮ ਹੀ ਹੈ, ਗਰਮੀ 'ਚ ਨਜ਼ਾਰੇ ਦੇ ਦੂਗੀ।
ਠੀਕ ਹੈ ਗੱਲ,
ਇੱਕ ਤਰ੍ਹਾਂ ਦਾ ਫਰਿੱਜ ਹੀ ਲੈ ਲੈ ਜਿਹਨੇ ਮੈਥੋਂ ਲੈ ਕੇ ਜਾਊ ਪਚਵੰਜਾ ਦਾ।
ਠੀਕ ਹੈ ਜੀ। ਤੇ ਬਾਕੀ ਨੰਬਰ ਸੱਜਣੋ ਬਾਈ ਦਾ ਵੀਡੀਓ ਚਲਾ ਦੂੰਗਾ।
ਹਾਂ।
ਇੱਕ tharparkar ਵੱਛੀ ਦਿਖਾਈ ਆ ਤਾਜੀ ਸੂਈ ਤੇ ਦੋ ਦਿਖਾਈਆਂ ਨੇ HF। ਇਹਨਾਂ ਤਿੰਨਾਂ ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।